ਮੁੱਖ ਮੰਗ ਸੀ ਕਿ ਸਾਢੇ ਪੰਜ ਸਾਲ ਦਾ ਪੇ ਕਮਿਸ਼ਨ ਦਾ ਏਰੀਅਰ, D A ਦੀਆ ਕਿਸਤਾਂ ਦਾ ਬਕਾਇਆ, ਕੁਝ ਮੁਲਾਜ਼ਮਾਂ ਦਾ ਪੇਮੈਂਟ ਪੇਮੈਂਟ ਘੱਟ ਹੈ। ਉਸ ਤੋਂ ਬਾਅਦ ਪੁਰਾਣੀ ਪੈਨਸ਼ਨ ਬਹਾਲ ਕਰਨਾ, ਛੇਵਾਂ ਪੇ ਕਮਿਸ਼ਨ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਲਾਗੂ ਕਰਨ ਸੰਬੰਧੀ, ਮੁਲਾਜ਼ਮਾਂ ਦਾ ਕੱਟਿਆ ਭੱਤਾ, ਪੇਂਡੂ ਭੱਤਾ ਉਹ ਬਹਾਲ ਕਰਨ ਸੰਬੰਧੀ, ਮੋਬਾਈਲ ਭੱਤਾ ਬਹਾਲ ਕਰਨ ਸੰਬੰਧੀ ਜਾਂ ਪਾਵਰਕਾਮ ਦੇ ਵਿੱਚ ਜਾਂ ਟਰਾਂਸਕੋ ਦੇ ਵਿੱਚ ਕੰਮ ਕਰਦੇ ਕੱਚੇ ਕਾਮਿਆਂ ਨੂੰ ਪੱਕੇ ਕਰਨ ਸੰਬੰਧੀ ਮੀਟਿੰਗ ਵਿੱਚ ਗੱਲਬਾਤ ਕੀਤੀ ਗਈ। ਪਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਸਹਿਮਤੀ ਤਾਂ ਦਿੱਤੀ, ਪਰ ਪਾਵਰਕਾਮ ਦੀ ਮੈਨੇਜਮੈਂਟ ਵੱਲੋਂ ਸਹਿਮਤੀ ਹੋਈਆਂ ਮੰਗਾਂ ਦੇ ਉੱਪਰ ਸਰਕੂਲਰ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਜੋ ਪਾਵਰਕਾਮ ਦੇ ਮੁਲਾਜ਼ਮਾਂ ਵਿੱਚ ਬਹੁਤ ਹੀ ਜ਼ਿਆਦਾ ਗੁੱਸਾ ਹੈ। ਅੱਜ ਥਰਮਲ ਪਲਾਂਟ ਲਹਿਰਾ ਮੁਹੱਬਤ ਦੇ ਵਿੱਚ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਮੁਲਾਜ਼ਮਾਂ ਨੂੰ ਕਿਹਾ ਗਿਆ ਕਿ ਤੁਸੀਂ ਹੋਰ ਪਰਫਾਰਮੇ ਕਰੋ, ਕਿਉਂਕਿ ਕਈ ਦਿਨਾਂ ਤੋਂ ਲਗਾਤਾਰ ਟੀਐਸਯੂ ਥਰਮਲ ਲਹਿਰਾ ਮੁਹੱਬਤ ਯੂਨੀਅਨ ਵੱਲੋਂ ਮੁਲਾਜ਼ਮਾਂ ਨੂੰ ਸ਼ਿਫਟਾਂ ਦੇ ਵਿੱਚ ਜਾ ਕੇ ਪਰਫਾਰਮੇ ਵੰਡੇ ਗਏ ਤੇ ਪਰਫਾਰਮੇ ਭਰਵਾਏ ਗਏ ਭਰਾਏ ਗਏ, ਜਿਸ ਨੂੰ ਲੈ ਕੇ ਥਰਮਲ ਪਲਾਂਟ ਲਹਿਰਾ ਮੁਹੱਬਤ ਦੇ ਵਿੱਚ ਜੋ ਇਹ ਛੁੱਟੀ ਲਈ ਗਈ ਅਚਨਚੇਤ, ਬਹੁਤ ਹੀ ਮੁਲਾਜ਼ਮ ਛੁੱਟੀ ਰਹਿਣਗੇ, ਹੜਤਾਲ ਕਰਨਗੇ ਲਗਾਤਾਰ ਤਿੰਨ ਦਿਨ, ਗਿਆਰਾਂ, ਬਾਰਾਂ, ਤੇਰਾਂ ਅਗਸਤ ਨੂੰ ਬਹੁਤ ਵੱਡੀ ਗਿਣਤੀ ਵਿੱਚ ਮੁਲਾਜ਼ਮਾਂ ਨੇ ਛੁੱਟੀ ਲੈ ਚੁੱਕੇ ਹਨ, ਜਿਸ ਨੂੰ ਲੈ ਕੇ ਰਾਤ ਸਾਢੇ ਨੌ ਵਜੇ ਥਰਮਲ ਪਲਾਂਟ ਦੇ ਮੇਨ ਗੇਟ ਦੇ ਉੱਪਰ ਰੈਲੀ ਵੀ ਕੀਤੀ ਗਈ। ਉਸ ਤੋਂ ਪਹਿਲਾਂ ਵੀ ਰੈਲੀਆਂ ਕੀਤੀਆਂ ਗਈਆਂ। ਸ਼ਿਫਟਾਂ ਵਿੱਚ ਕੰਮ ਕਰਦੇ ਕਰਮਚਾਰੀਆਂ ਨੂੰ ਦੱਸਿਆ ਗਿਆ ਕਿ ਪਾਵਰਕਾਮ ਦੀ ਮੈਨੇਜਮੈਂਟ ਹੋਵੇ ਜਾਂ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਹੋਵੇ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਵੇ, ਇਹ ਮੁਲਾਜ਼ਮ ਮੰਗਾਂ ਨੂੰ ਲੈ ਕੇ ਜ਼ਿਆਦਾ ਸੁਚੇਤ ਨਹੀਂ ਹਨ, ਕਿਉਂਕਿ ਮੰਨ ਜਾਂਦੇ ਆ ਮੀਟਿੰਗ ਦੇ ਵਿੱਚ ਪਰ ਲਾਗੂ ਨਹੀਂ ਕਰਦੇ। ਧੰਨਵਾਦ ਸਾਥੀਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਲਿਆ ਵੀ ਆ ਜਾ।
ਬੜੀ ਘੈਂਟ ਆਉਂਦੀ।
ਦੇਖੀ ਜਾਂਦਾ ਇੱਕ ਹੁੰਦੇ ਸੀ। ਪੀਐਸਈਬੀ ਜੁਆਇੰਟ ਫੋਰਮ ਦੇ ਤੇ ਬਿਜਲੀ ਮੁਲਾਜ਼ਮਾਂ ਏਕਤਾ ਮੰਚ ਪੰਜਾਬ ਦੀ ਮੀਟਿੰਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨਾਲ ਹੋਈ, ਜੋ ਕਿ ਮੀਟਿੰਗ ਲਗਾਤਾਰ ਤਿੰਨ ਘੰਟੇ ਚੱਲੀ। ਸਹਿਮਤੀਆਂ ਬਹੁਤ ਬਣੀਆਂ ਵੀ ਇਹ ਮੰਗਾਂ ਮੰਨੀਆਂ ਜਾਣਗੀਆਂ। ਪੀਐਸਈਬੀ ਜੁਆਇੰਟ ਫੋਰਮ ਦੇ ਆਗੂ ਰਤਨ ਸਿੰਘ ਮਜਾਰੀ ਨੇ ਕਿਹਾ ਕਿ ਜੋ ਮੰਗਾਂ ਸਹਿਮਤੀਆਂ ਬਣੀਆਂ ਹਨ, ਉਹਨਾਂ ਦੇ ਸਰਕੂਲਰ ਕਰੋ, ਪਰ ਸਰਕੂਲਰ ਕਰਨ ਨੂੰ ਪਾਵਰਕਾਮ ਮੈਨੇਜਮੈਂਟ ਤਿਆਰ ਨਹੀਂ ਹੈ, ਜਿਸ ਨੂੰ ਲੈ ਕੇ ਜੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਬੇਸਿੱਟੇ ਰਹੀ, ਜਿਸ ਨੂੰ ਲੈ ਕੇ ਅੱਜ ਗਿਆਰਾਂ, ਬਾਰਾਂ, ਤੇਰਾਂ ਅਗਸਤ ਤੋਂ ਜੋ ਕਿ ਮੁਲਾਜ਼ਮਾਂ ਨੇ ਅੱਜ ਜੇ ਛੁੱਟੀ ਲੈ ਕੇ ਹੜਤਾਲ ਸ਼ੁਰੂ ਕਰਤੀ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਬਹੁਤ ਹੀ ਪ੍ਰਭਾਵ ਪਵੇਗਾ। ਜੋ ਮੁਲਾਜ਼ਮ ਮੁੱਖ ਮੰਗ ਸੀ ਕਿ ਸਾਢੇ ਪੰਜ ਸਾਲ ਦਾ ਪੇ ਕਮਿਸ਼ਨ ਦਾ ਏਰੀਅਰ, D A ਦੀਆ ਕਿਸਤਾਂ ਦਾ ਬਕਾਇਆ, ਕੁਝ ਮੁਲਾਜ਼ਮਾਂ ਦਾ ਪੇਮੈਂਟ ਪੇਮੈਂਟ ਘੱਟ ਹੈ। ਉਸ ਤੋਂ ਬਾਅਦ ਪੁਰਾਣੀ ਪੈਨਸ਼ਨ ਬਹਾਲ ਕਰਨਾ, ਛੇਵਾਂ ਪੇ ਕਮਿਸ਼ਨ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਲਾਗੂ ਕਰਨ ਸੰਬੰਧੀ, ਮੁਲਾਜ਼ਮਾਂ ਦਾ ਕੱਟਿਆ ਭੱਤਾ, ਪੇਂਡੂ ਭੱਤਾ ਉਹ ਬਹਾਲ ਕਰਨ ਸੰਬੰਧੀ, ਮੋਬਾਈਲ ਭੱਤਾ ਬਹਾਲ ਕਰਨ ਸੰਬੰਧੀ ਜਾਂ ਪਾਵਰਕੌਮ ਦੇ ਵਿੱਚ ਜਾਂ ਟਰਾਂਸਕੋ ਦੇ ਵਿੱਚ ਕੰਮ ਕਰਦੇ ਕੱਚੇ ਕਾਮਿਆਂ ਨੂੰ ਪੱਕੇ ਕਰਨ ਸੰਬੰਧੀ ਮੀਟਿੰਗ ਵਿੱਚ ਗੱਲਬਾਤ ਕੀਤੀ ਗਈ। ਪਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਸਹਿਮਤੀ ਤਾਂ ਦਿੱਤੀ, ਪਰ ਪਾਵਰਕੌਮ ਦੀ ਮੈਨੇਜਮੈਂਟ ਵੱਲੋਂ ਸਹਿਮਤੀ ਹੋਈਆਂ ਮੰਗਾਂ ਦੇ ਉੱਪਰ ਸਰਕੂਲਰ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਜੋ ਪਾਵਰਕੌਮ ਦੇ ਮੁਲਾਜ਼ਮਾਂ ਵਿੱਚ ਬਹੁਤ ਹੀ ਜ਼ਿਆਦਾ ਗੁੱਸਾ ਹੈ। ਅੱਜ ਥਰਮਲ ਪਲਾਂਟ ਲਹਿਰਾ ਮੁਹੱਬਤ ਦੇ ਵਿੱਚ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਮੁਲਾਜ਼ਮਾਂ ਨੂੰ ਕਿਹਾ ਗਿਆ ਕਿ ਤੁਸੀਂ ਹੋਰ ਪਰਫਾਰਮੇ ਕਰੋ, ਕਿਉਂਕਿ ਕਈ ਦਿਨਾਂ ਤੋਂ ਲਗਾਤਾਰ ਟੀਐਸਯੂ ਥਰਮਲ ਲਹਿਰਾ ਮੁਹੱਬਤ ਯੂਨੀਅਨ ਵੱਲੋਂ ਮੁਲਾਜ਼ਮਾਂ ਨੂੰ ਸ਼ਿਫਟਾਂ ਦੇ ਵਿੱਚ ਜਾ ਕੇ ਪਰਫਾਰਮੇ ਵੰਡੇ ਗਏ ਤੇ ਪਰਫਾਰਮੇ ਭਰਵਾਏ ਗਏ ਭਰਾਏ ਗਏ, ਜਿਸ ਨੂੰ ਲੈ ਕੇ ਥਰਮਲ ਪਲਾਂਟ ਲਹਿਰਾ ਮੁਹੱਬਤ ਦੇ ਵਿੱਚ ਜੋ ਇਹ ਛੁੱਟੀ ਲਈ ਗਈ ਅਚਨਚੇਤ, ਬਹੁਤ ਹੀ ਮੁਲਾਜ਼ਮ ਛੁੱਟੀ ਰਹਿਣਗੇ, ਹੜਤਾਲ ਕਰਨਗੇ ਲਗਾਤਾਰ ਤਿੰਨ ਦਿਨ, ਗਿਆਰਾਂ, ਬਾਰਾਂ, ਤੇਰਾਂ ਅਗਸਤ ਨੂੰ ਬਹੁਤ ਵੱਡੀ ਗਿਣਤੀ ਵਿੱਚ ਮੁਲਾਜ਼ਮਾਂ ਨੇ ਛੁੱਟੀ ਲੈ ਚੁੱਕੇ ਹਨ, ਜਿਸ ਨੂੰ ਲੈ ਕੇ ਰਾਤ ਸਾਢੇ ਨੌ ਵਜੇ ਥਰਮਲ ਪਲਾਂਟ ਦੇ ਮੇਨ ਗੇਟ ਦੇ ਉੱਪਰ ਰੈਲੀ ਵੀ ਕੀਤੀ ਗਈ। ਉਸ ਤੋਂ ਪਹਿਲਾਂ ਵੀ ਰੈਲੀਆਂ ਕੀਤੀਆਂ ਗਈਆਂ। ਸ਼ਿਫਟਾਂ ਵਿੱਚ ਕੰਮ ਕਰਦੇ ਕਰਮਚਾਰੀਆਂ ਨੂੰ ਦੱਸਿਆ ਗਿਆ ਕਿ ਪਾਵਰਕੌਮ ਦੀ ਮੈਨੇਜਮੈਂਟ ਹੋਵੇ ਜਾਂ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਹੋਵੇ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਵੇ, ਇਹ ਮੁਲਾਜ਼ਮ ਮੰਗਾਂ ਨੂੰ ਲੈ ਕੇ ਜ਼ਿਆਦਾ ਸੁਚੇਤ ਨਹੀਂ ਹਨ, ਕਿਉਂਕਿ ਮੰਨ ਜਾਂਦੇ ਆ ਮੀਟਿੰਗ ਦੇ ਵਿੱਚ ਪਰ ਲਾਗੂ ਨਹੀਂ ਕਰਦੇ। ਧੰਨਵਾਦ ਸਾਥੀਓ।